ਜਿਸ ਪਰਿਵਾਰ ਦਾ 22 ਲੱਖ ਰੁਪਈਆ ਵਾਪਸ ਕਰਾਉਣ ਲਈ ਅੱਜ ਪਾਨਾ ਸਿੱਧੂ ਜੇਲ੍ਹ 'ਚ ਬੈਠਾ ਹੈ ਉਸ ਪਰਿਵਾਰ ਨੇ ਅੱਜ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੱਡੇ ਖੁਲਾਸੇ ਕਰ ਦਿੱਤੇ ਨੇ ਉਹਨਾਂ ਕਿਹਾ ਕਿ ਜਿਸ ਏਜੰਟ ਨੇ ਪਾਨੇ ਸਿੱਧੂ ਤੇ ਪਰਚਾ ਕਰਾਇਆ ਉਹ ਏਜੰਟ ਨੇ ਸਾਡੇ ਮੁੰਡੇ ਨੂੰ ਕੈਨੇਡਾ ਭੇਜਣ ਲਈ 22 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ ਜਿਹਦੇ ਵਿੱਚੋਂ ਅਸੀਂ 15 ਲੱਖ ਰੁਪਈਆ ਪਹਿਲਾਂ ਦੇਣਾ ਸੀ ਤੇ ਬਾਕੀ ਦਾ 7 ਲੱਖ ਵੀਜ਼ਾ ਆਉਣ ਤੇ ਦੇਣਾ ਸੀ ਤੇ ਇਸ ਏਜੰਟ ਨੇ ਕੀ ਕੀਤਾ ਕਿ ਜਦੋਂ 15 ਲੱਖ ਰੁਪਈਆ ਲੈ ਲਿਆ ਤਾਂ ਪਹਿਲਾਂ ਇਹਨਾਂ ਨੇ ਰੂਸ ਦਾ ਵੀਜ਼ਾ ਲਵਾਇਆ ਤੇ ਸਾਡਾ ਮੁੰਡਾ ਹਫਤਾ ਦੋ ਹਫਤੇ ਰੂਸ 'ਚ ਰਹਿ ਕੇ ਆਇਆ ਤੇ ਬਾਅਦ ਵਿੱਚ ਏਜੰਟ ਨੇ ਕਿਹਾ ਕਿ ਮਹੀਨੇ ਬਾਅਦ ਤੁਹਾਡਾ ਕੈਨੇਡਾ ਦਾ ਵੀਜ਼ਾ ਲੱਗ ਜਾਏਗਾ ਤੇ ਜੇ ਤੋਂ ਕੈਨੇਡਾ ਦਾ ਵੀਜ਼ਾ ਅਪਲਾਈ ਕੀਤਾ ਤਾਂ ਰਿਜੈਕਸ਼ਨ ਲੱਗ ਗਈ ਜਿਸ ਤੋਂ ਬਾਅਦ ਇਹਨੇ ਸਾਨੂੰ ਭਰੋਸਾ ਦਿਵਾਇਆ ਕਿ ਪੈਸੇ ਤੁਹਾਨੂੰ ਵਾਪਸ ਕਰ ਦੇਵਾਂਗੇ ਪਰ ਹੁਣ ਦੂਜਾ ਸਾਲ ਹੋਣ ਵਾਲਾ ਸਾਨੂੰ ਕੋਈ ਵੀ ਪੈਸਾ ਵਾਪਸ ਨਹੀਂ ਮਿਲਿਆ ਤੇ ਉਲਟਾ ਝੂਲਜਾਮ ਲਾਏ ਨੇ ਪਾਨਾ ਸਿੱਧੂ ਤੇ ਕਿ ਏਜੰਟ ਤੋਂ 10000 ਰੁਪਇਆ ਮੰਗੇਆ ਸੀ ਤਾਂ ਇਹ ਸਾਰਾ ਸਾਰਾ ਝੂਠ ਹੈ ਪਾਨਾ ਤਾਂ ਪੱਲਿਓ ਤੇਲ ਪਵਾ ਕੇ ਸਾਡੀ ਮਦਦ ਕਰਨ ਲਈ ਲੁਧਿਆਣੇ ਤੱਕ ਜਾਂਦਾ ਰਿਹਾ ਔਰ ਇਸ ਗੱਲ ਦੀ ਹਾਮੀ ਹੁਣ ਸਾਰੀ ਲੋਕਾਂ ਨੇ ਭਰੀ ਹੈ ਜਿਨ੍ਹਾਂ ਜਿਨ੍ਹਾਂ ਦੇ ਪਾਨੇ ਸਿੱਧੂ ਨੇ ਏਜੰਟਾਂ ਤੋਂ ਪੈਸੇ ਵਾਪਸ ਕਰਾਏ ਸੀ ਉਹਨੇ ਕਿਹਾ ਕਿ 15 1 ਕੀਤੀ ਸੀ ਕਿ ਸਾਡੇ ਤੋਂ ਲੱਖ ਰੁਪਇਆ ਲੈ ਲੋ ਤੁਸੀਂ ਸਾਡੇ ਨਾਲ ਟਾਈਮ ਪੰਨੇ ਪਰ ਭਾਨੇ ਨੇ ਕੋਈ ਨਾ ਕਰ ਦਿੱਤੀ ਉਹਨੇ ਕਿਹਾ ਕਿ ਮੈਂ ਕੋਈ ਵੀ ਪੈਸਾ ਨਹੀਂ ਲੈਣਾ ਬਾਕੀ ਜੇ ਤੁਹਾਨੂੰ ਵੀ ਪੰਨਾ ਸਿੱਧੂ ਸੱਚਾ ਲੱਗਦਾ ਤਾਂ ਵੀਡੀਓ ਨੂੰ ਵਾਦੇ ਤੋਂ ਵਾਦੇ ਸ਼ੇਅਰ ਜ਼ਰੂਰ ਕਰ ਦਿਓ